ਉਹ ਕਾਈਂਡਲੀ ਤੁਸੀਂ ਦੇਖ ਲਿਓ, ਚਲਾ ਦਿਓ ਯਾਰ। ਹਾਂ, ਤੁਹਾਨੂੰ ਤਗੜੀ ਨਿਊਜ਼ ਹੀ ਹੈ। ਵਧੀਆ, ਓਕੇ।
ਸਟਾਰਟ ਕਿੱਥੋਂ ਕਰਨਾ?
ਮੈਂ ਦੱਸਦਾ। ਹਾਂਜੀ ਚੇਅਰਮੈਨ ਸਾਹਿਬ, ਤੁਹਾਡੇ ਭਰਾ ਜੋ ਵਿਦੇਸ਼ 'ਚ ਰਹਿੰਦੇ ਨੇ, ਅਵਤਾਰ ਸਿੰਘ ਪੰਨੂ, ਤਰ੍ਹਾਂ ਤਰ੍ਹਾਂ ਦੇ ਮੀਡੀਆ ਵਿੱਚ ਵੀ ਉਹਨਾਂ ਤੇ ਅੱਤਵਾਦੀ ਨਾਲ ਰਿਲੇਸ਼ਨ ਦੇ ਜਿਹੜੇ ਦੋਸ਼ ਲੱਗਦੇ ਨੇ, ਉਹਦੇ ਵਿੱਚ ਤੁਹਾਨੂੰ ਵੀ ਕਈ ਵਾਰ ਘਸੀਟਿਆ ਜਾਂਦਾ ਵਾ ਵੀ ਤੁਸੀਂ ਉਹਨਾਂ ਦੇ ਭਰਾ ਹੋ, ਤੁਹਾਨੂੰ ਕਈ ਵਾਰ ਚੇਅਰਮੈਨੀ ਵੀ ਗਵਾਉਣੀ ਪਈ, ਹੋਰ ਵੀ ਕਈ ਅਹੁਦੇ ਜਿਹੜੇ ਆ ਉਹਨਾਂ ਕਰਕੇ ਗਵਾਉਣੇ ਪਏ, ਤੇ ਕੀ ਕਹਿੰਦੇ?
ਮੈਂ ਜਦੋਂ ਤੋਂ ਕਾਲਜ ਲਾਈਫ ਤਿਆਗੀ ਆ, ਉਸ ਤੋਂ ਬਾਅਦ ਮੈਂ ਸਿਆਸਤ ਵਿੱਚ ਪੈ ਗਿਆ। 1978 ਵਿੱਚ ਮੈਂ ਪਿੰਡ ਦਾ ਪਹਿਲੀ ਵਾਰ ਸਰਪੰਚ ਬਣਿਆ। ਲਗਾਤਾਰ ਮੈਂ 25 ਸਾਲ ਪਿੰਡ ਦਾ ਸਰਪੰਚ ਰਿਹਾ, ਬਲਾਕ ਸੰਮਤੀ ਮੈਂਬਰ ਰਿਹਾ, ਜ਼ਿਲ੍ਹੇ ਦਾ ਵਾਈਸ ਪ੍ਰਧਾਨ ਰਿਹਾ, ਮਾਰਕੀਟ ਕਮੇਟੀ ਬਟਾਲੇ ਵਿੱਚ 2002 ਤੋਂ 7 ਵਿੱਚ ਮੈਂ ਚੇਅਰਮੈਨ ਰਿਹਾ। ਫਿਰ ਸਰਕਾਰ ਕਾਂਗਰਸ ਦੀ ਆਈ 2017 ਵਿੱਚ, ਮੈਨੂੰ ਜੈਨਕੋ ਦਾ ਚੇਅਰਮੈਨ ਬਣਾਇਆ ਗਿਆ, ਪਰ ਕੁਝੀਆਂ ਤਾਕਤਾਂ ਨੇ ਮੈਨੂੰ ਉਹ ਜੁਆਇਨ ਕਰਨ ਤੋਂ ਰੋਕਿਆ, ਮੈਂ ਜੁਆਇਨ ਨਹੀਂ ਕਰ ਸਕਿਆ। ਬਾਕੀ ਜਿਹੜੀਆਂ ਐਲੀਗੇਸ਼ਨ ਮੇਰੇ ਤੇ ਲਾਉਂਦੇ ਆ, ਅਸੀਂ ਤਿੰਨ ਭਰਾ ਵਾਂ। ਇੱਕ ਭਰਾ ਮੈਂ, ਸਭ ਤੋਂ ਵੱਡਾ ਮੈਂ ਵਾਂ, ਛੋਟਾ ਮੇਰਾ ਅਵਤਾਰ ਸਿੰਘ ਪੰਨੂ ਆ, ਤੀਜਾ ਮੇਰਾ ਜਸਵਿੰਦਰ ਸਿੰਘ ਪੰਨੂ ਆ, ਜਿਹੜਾ ਕਿ ਪੁਲਿਸ ਵਿੱਚ ਭਰਤੀ ਸੀ, ਹੁਣ ਉਹ ਵਿਦੇਸ਼ ਵਿੱਚ ਰਹਿੰਦਾ। ਇਹਨਾਂ ਨੇ ਸਾਰਿਆਂ ਨੇ ਮੇਰੇ ਤੇ ਐਲੀਗੇਸ਼ਨ ਲਾਇਆ ਅਵਤਾਰ ਸਿੰਘ ਪੰਨੂ ਇੱਕ ਅੱਤਵਾਦੀ ਆ। ਮੈਂ ਸਾਰੇ ਇਹਨਾਂ ਨੂੰ ਪੁੱਛਣਾ ਚਾਹੁੰਦਾ ਲੀਡਰਾਂ ਨੂੰ, ਜਿਹੜੇ ਮੇਰੇ ਤੇ ਐਲੀਗੇਸ਼ਨ ਲਾਉਂਦੇ ਆ, ਜਿਸ ਤਰ੍ਹਾਂ ਸਭ ਤੋਂ ਪਹਿਲੋਂ 4 ਸਾਲ ਪਹਿਲੋਂ ਰਵੀ ਸਿੰਘ ਕਰਨ ਕਾਹਲੋਂ, ਉਹਨੇ ਮੇਰੇ ਤੇ ਐਲੀਗੇਸ਼ਨ ਲਾਇਆ, ਅਵਤਾਰ ਸਿੰਘ ਪੰਨੂ ਦਾ ਭਰਾ। ਮੈਂ ਬਰਦਾਸ਼ਤ ਕਰ ਲਿਆ, ਮੈਂ ਨਹੀਂ ਬੋਲਿਆ। ਮੈਂ ਠੀਕ ਆ, ਇਹਨਾਂ ਨੇ ਐਲੀਗੇਸ਼ਨ ਲਾਤਾ, ਮੇਰਾ ਭਰਾ ਤੇ ਭਰਾ ਹੀ ਆ। ਫਿਰ ਉਸ ਤੋਂ ਬਾਅਦ ਫਿਰ ਮੈਂ ਜੈਨਕੋ ਦਾ ਚੇਅਰਮੈਨ ਬਣਿਆ ਪੰਜਾਬ ਦਾ 2017 ਵਿੱਚ। ਉਦੋਂ ਮੇਰੇ ਤੇ ਐਲੀਗੇਸ਼ਨ ਫਤਿਹ ਜੰਗ ਬਾਜਵਾ, ਅਸ਼ਵਨੀ ਸੇਖੜੀ ਨੇ ਲਾਇਆ, ਕਿਉਂਕਿ ਉਹ ਕਾਂਗਰਸ ਛੱਡ ਕੇ ਬੀਜੇਪੀ ਵਿੱਚ ਚਲ ਗਏ ਸੀ। ਪਹਿਲੋਂ ਆਪਣੀ ਪੀੜ੍ਹੀ ਥੱਲੇ ਸੋਟਾ ਨਹੀਂ ਇਹ ਫੇਰਦੇ, ਕਿਉਂਕਿ ਰਵੀ ਕਰਨ ਕਾਹਲੋਂ ਦਾ ਪਰਿਵਾਰ ਕਦੀ ਕੋਈ ਅਕਾਲੀ ਦਲ 'ਚ, ਕੋਈ ਬੀਜੇਪੀ 'ਚ, ਕੋਈ ਆਮ ਆਦਮੀ ਪਾਰਟੀ 'ਚ। ਮੈਂ ਜਦੋਂ ਦਾ ਤੁਰਿਆ ਵਾਂ, ਮੈਂ ਕੱਟੜ ਕਾਂਗਰਸੀ ਹਾਂ। 40-42 ਸਾਲ ਦੀ ਮੇਰੀ ਉਮਰ ਆ, ਸਿਆਸੀ ਮੇਰਾ ਸਫ਼ਰ ਆ। ਇਸ ਕਰਕੇ ਮੈਂ ਜਦੋਂ ਦਾ ਤੁਰਿਆ, ਮੈਂ ਕਾਂਗਰਸੀ ਰਿਹਾ, ਕਾਂਗਰਸੀ ਹਾਂ, ਕਾਂਗਰਸੀ ਰਵਾਂਗਾ। ਇਹਨਾਂ ਦੀਆਂ ਕੋਝੀਆਂ ਤਾਕਤਾਂ ਤੋਂ ਮੈਂ ਕਦੀ ਨਹੀਂ ਡਰਿਆ, ਨਾ ਮੈਂ ਡਰਨ ਵਾਲਾ ਵਾਂ। ਇਸ ਕਰਕੇ ਹੁਣ ਫੇਰ ਪਰਸੋਂ ਜੋ ਸੁਖਬੀਰ ਸਿੰਘ ਬਾਦਲ ਤੇ ਜਾਨਲੇਵਾ ਹਮਲਾ ਹੋਇਆ, ਮੈਂ ਉਹਦੀ ਕੋਈ ਤਾਰੀਫ ਨਹੀਂ ਕਰਦਾ ਵੀ ਉਹਨੇ ਬਹੁਤ ਵਧੀਆ ਕੰਮ ਕੀਤਾ ਚੌੜੇ ਨੇ। ਬਿਲਕੁਲ ਮਾੜੀ ਘਟਨਾ ਵਾ, ਕਿਉਂਕਿ ਸਿਰਮੌਰ ਅਕਾਲੀ ਦਲ ਦਾ ਸੁਖਬੀਰ ਸਿੰਘ ਬਾਦਲ, ਪਰ ਉਹਦਾ ਸਾਲਾ ਬਿਕਰਮ ਮਜੀਠੀਆ, ਉਹਨੇ ਮੇਰੇ ਤੇ ਫੇਰ ਐਲੀਗੇਸ਼ਨ ਲਾਇਆ ਵੀ ਇਹ ਕੋਝੀਆਂ ਤਾਕਤਾਂ ਜੀ ਅਵਤਾਰ ਸਿੰਘ ਪੰਨੂ ਦਾ ਭਰਾ ਵਾ, ਜੋ ਤ੍ਰਿਪਤ ਰਜਿੰਦਰ ਸਿੰਘ ਬਾਜਵੇ ਨਾਲ ਰਹਿੰਦਾ। ਉਹ ਮੇਰਾ ਲੀਡਰ ਆ ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਮੈਂ ਉਹਦੇ ਨਾਲ ਰਹਿਣਾ ਹੀ ਰਹਿਣਾ ਵਾ। ਸੁਖਜਿੰਦਰ ਰੰਧਾਵੇ ਨਾਲ ਮੈਂ ਰਹਿਣਾ ਵਾ, ਕਿਉਂਕਿ ਮੈਂ ਕਾਂਗਰਸੀ ਆ, ਉਹ ਮੇਰੇ ਕਾਂਗਰਸੀ ਭਰਾ ਨੇ। ਇਸ ਕਰਕੇ ਮੈਂ ਇਹਨਾਂ ਤੋਂ ਡਰਨ ਵਾਲਾ ਨਹੀਂਗਾ। ਜਿਸ ਤਰ੍ਹਾਂ ਮਰਜ਼ੀ ਮੇਰੇ ਨਾਲ ਇਹ ਗੱਲ ਕਰਨ, ਮੈਂ ਤਤਪਰ ਤਿਆਰ ਆ। ਜਦੋਂ ਮਰਜ਼ੀ ਮੇਰੇ ਨਾਲ ਡਿਬੇਟ ਕਰ ਸਕਦੇ ਆ, ਮੈਂ ਜਦੋਂ ਮਰਜ਼ੀ ਡਿਬੇਟ ਕਰਨ, ਮੈਂ ਕਰਨ ਨੂੰ ਤਿਆਰ ਆ। ਇਸ ਕਰਕੇ ਮੈਂ ਇਹਨਾਂ ਨੂੰ ਹੱਥ ਜੋੜ ਕੇ ਪਹਿਲੋਂ ਬੇਨਤੀ ਕਰਾਂਗਾ ਵੀ ਇਹੋ ਜਿਹੀਆਂ ਹਰਕਤਾਂ ਤੋਂ ਬਾਜ਼ ਆ ਜਾਓ। ਮੈਂ ਕੱਟੜ ਕਾਂਗਰਸੀ ਰਿਹਾ ਵਾਂ, ਕੱਟੜ ਕਾਂਗਰਸੀ ਹਾਂ, ਕੱਟੜ ਕਾਂਗਰਸੀ ਰਹਾਂਗਾ ਤੇ ਤ੍ਰਿਪਤ ਰਜਿੰਦਰ ਸਿੰਘ ਬਾਜਵੇ, ਸੁਖਜਿੰਦਰ ਸਿੰਘ ਰੰਧਾਵੇ ਨਾਲ ਤੇ ਬਾਕੀ ਸਾਰੀ ਕਾਂਗਰਸ ਦੇ ਨਾਲ ਖੜਾ।
ਤੇ ਚੇਅਰਮੈਨ ਸਾਹਿਬ, ਤੁਹਾਡੇ ਭਰਾ ਤੇ ਲਗਾਤਾਰ ਇਹ ਦੋਸ਼ ਲੱਗਦੇ ਨੇ ਕਿ ਉਹਨਾਂ ਦੇ ਅੱਤਵਾਦੀਆਂ ਨਾਲ ਸੰਬੰਧ ਆ, ਉਹ ਇਹ ਵਿਦੇਸ਼ 'ਚ ਬਹਿ ਕੇ ਇੱਥੇ ਗਤੀਵਿਧੀਆਂ ਨੂੰ ਜਿਹੜੀਆਂ ਚਲਾਉਂਦੇ ਨੇ, ਉਹਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਮੈਂ ਪੱਤਰਕਾਰ ਵੀਰਾਂ ਨੂੰ ਦੱਸਣਾ ਚਾਹੁੰਦਾ ਵੀ ਅਵਤਾਰ ਸਿੰਘ ਪੰਨੂ ਮੇਰਾ ਭਰਾ ਜ਼ਰੂਰ ਹੈ, ਛੋਟਾ ਮੇਰੇ ਤੋਂ।
ਕਿਹੜੇ ਦੇਸ਼ 'ਚ ਆ ਨੇ?
ਉਹ ਇਸ ਵੇਲੇ ਅਮਰੀਕਾ ਵਿੱਚ ਰਹਿ ਰਿਹਾ ਵਾ। ਇਸ ਕਰਕੇ ਉਹ ਸਿੱਖ ਫਾਰ ਜਸਟਿਸ ਨਾਲ ਆ, ਨਾ ਕਿ ਕਦੇ ਖਾੜਕੂ ਜਥੇਬੰਦੀ ਨਾਲ ਆ, ਨਾ ਕਿਸੇ ਖਾਲਿਸਤਾਨੀ ਲਹਿਰ ਨਾਲ ਆ। ਉਹ ਇੱਕ ਕੰਪੇਨ ਚਲਾ ਰਹੇ ਆ ਕੋਈ ਉੱਥੇ ਵੀ ਜਿਹੜੀ ਕਾਨੂੰਨੀ ਤੌਰ ਤੇ ਲੜਾਈ ਆ, ਕੋਈ ਕਿਸੇ ਨਾਲ ਲੜਾਈ ਝਗੜਾ ਨਹੀਂਗਾ। ਮੈਨੂੰ ਇਹ ਜਿਹੜੇ ਮੇਰੇ ਤੇ ਲਾਉਂਦੇ ਦੋਸ਼ ਜਾਂ ਮੇਰੇ ਭਰਾ ਤੇ ਲਾਉਂਦੇ ਦੋਸ਼, ਕੋਈ ਇੱਕ ਕ੍ਰਿਮੀਨਲ ਕੇਸ ਮੇਰੇ ਭਰਾ ਤੇ ਦੱਸ ਦੇਣ ਵੀ ਜਦੋਂ ਤੋਂ ਉਹ ਅਮਰੀਕਾ ਗਿਆ ਵਾ, ਉੱਤੇ ਕੋਈ ਕ੍ਰਿਮੀਨਲ ਕੇਸ ਹੋਵੇ, ਕੋਈ ਉਹਦੀ ਬੈਕਗ੍ਰਾਉਂਡ ਤੇ ਕ੍ਰਿਮੀਨਲ ਕੇਸ ਹੋਵੇ। ਇੱਥੋਂ ਪੰਚਾਇਤ ਸੈਕਟਰੀ ਹੈਗਾ ਸੀ, ਉਹ ਵਿਦੇਸ਼ਾਂ 'ਚ ਚਲ ਗਿਆ, ਉਹ ਬੜੇ ਸਾਲ ਵਿਦੇਸ਼ਾਂ 'ਚ ਰਿਹਾ। ਹੁਣ ਸਿੱਖ ਫਾਰ ਜਸਟਿਸ ਦੀ ਲਹਿਰ ਤੁਰੀ, ਉਹਦੇ ਵਿੱਚੋਂ ਐਂਟਰ ਹੋ ਗਿਆ। ਮੈਨੂੰ ਨਹੀਂ ਪਤਾ, ਕਿਉਂਕਿ 2007 'ਚ ਮੈਨੂੰ ਮਿਲਿਆ ਸੀ, ਇੱਥੇ ਮੇਰੇ ਬੇਟੇ ਬੇਟੀ ਦੇ ਵਿਆਹ ਤੇ ਆਇਆ ਸੀ। ਉਸ ਤੋਂ ਬਾਅਦ ਉਹਦਾ ਮੇਰਾ ਕੋਈ ਲਿੰਕ ਨਹੀਂਗਾ। ਉਹ ਆਪਣੀ ਰੋਟੀਆਂ ਸੇਕਦਾ, ਮੈਂ ਆਪਣੀਆਂ ਸੇਕਦਾ ਵਾਂ। ਅਸੀਂ ਭਰਾ ਜ਼ਰੂਰ ਤਿੰਨ ਹੈਗੇ ਆ।
ਤੇ ਚੇਅਰਮੈਨ ਸਾਹਿਬ, ਨਾ ਉਹਨਾਂ USA ਹੈ ਕੋਈ ਕੇਸ ਤੇ ਨਾ ਇੰਡੀਆ 'ਚ ਵੀ ਕੋਈ ਕੇਸ ਨਹੀਂ?
ਨਾ, ਨਾ ਉਹਨਾਂ ਦੇ ਕੋਈ USA case ਆ, ਨਾ ਉੱਥੇ ਇੰਡੀਆ ਵਿੱਚ ਕੋਈ ਕੇਸ ਆ। ਕੋਈ ਕ੍ਰਿਮੀਨਲ ਮੈਨੂੰ ਕੇਸ ਦੱਸ ਦੇਣ ਤੇ ਮੈਂ ਭੁਗਤਣ ਨੂੰ ਤਿਆਰ ਹਾਂ।
ਇਹ ਫਿਰ ਤੁਹਾਡੇ ਤੇ ਵਾਰ-ਵਾਰ ਐਲੀਗੇਸ਼ਨ ਕਾਹਦਾ ਲਾਉਂਦੇ ਆ ਸਾਰੇ ਵੱਖ-ਵੱਖ ਜਿਹੜੇ ਲੀਡਰ?
ਮੇਰੀ ਸਿਆਸਤ, ਮੈਂ ਪਿੰਡ ਤੋਂ ਲੈ ਕੇ ਜ਼ਿਲ੍ਹੇ ਗੁਰਦਾਸਪੁਰ ਤੱਕ ਹਰ ਹਲਕੇ 'ਚ ਮੇਰੀ ਪੈਠ ਹੈਗੀ ਆ। ਹਰ ਹਲਕੇ 'ਚ ਲੋਕੀ ਮੈਨੂੰ ਜਾਣਦੇ ਆ, ਹਰ ਲੀਡਰ ਮੈਨੂੰ ਜਾਣਦਾ ਵਾ। ਉਹਨਾਂ ਨੂੰ ਇਹ ਆ ਵੀ ਕਿਸੇ ਨਾ ਕਿਸੇ ਤਰ੍ਹਾਂ ਤ੍ਰਿਪਤ ਰਜਿੰਦਰ ਸਿੰਘ ਪਾਸੇ ਤੋਂ ਖਹਿੜਾ ਛਡਾ ਲਵੇ, ਇਹ ਪਾਸੇ ਹੋ ਜੇ ਤੇ ਸਾਡੇ ਨਾਲ ਜੁੜ ਜੇ, ਤੇ ਫਿਰ ਮੈਂ ਦੁੱਧ ਧੋਤਾ ਹੋ ਜਾਊਂਗਾ। ਨਹੀਂ ਤੇ ਮੈਂ ਤ੍ਰਿਪਤ ਰਜਿੰਦਰ ਸਿੰਘ ਬਾਜਵੇ ਨਾਲ ਆ ਤੇ ਫਿਰ ਮੈਂ ਬੜਾ ਕ੍ਰਿਮੀਨਲ ਆ, ਫਿਰ ਮੈਂ ਅੱਤਵਾਦੀ ਆ, ਵੱਖਵਾਦੀ ਆ। ਮੇਰੀ ਬੈਕਗ੍ਰਾਉਂਡ 'ਚ ਮੈਨੂੰ ਦੱਸ ਦੇਣ ਵੀ ਮੈਂ ਕੋਈ ਅੱਤਵਾਦੀ ਗਤੀ ਵਿੱਚ ਹਿੱਸਾ ਲਿਆ ਹੋਵੇ, ਮੈਂ ਕੋਈ ਅੱਤਵਾਦੀ, ਮੇਰੇ ਤੇ ਕੇਸ ਹੋਵੇ, ਮੈਂ ਦੇਣਦਾਰ।
ਹੁਣ 3 ਸਾਲ ਲੰਘ ਗਏ ਆਮ ਆਦਮੀ ਪਾਰਟੀ ਸਰਕਾਰ ਦੇ ਤੇ ਹੁਣ 2 ਸਾਲ ਹੈ, ਹੁਣ ਤੁਹਾਡੀ ਕੀ ਆਉਣ ਵਾਲੇ ਸਮੇਂ 'ਚ ਕੀ ਪਲਾਨਿੰਗ ਹੈ ਤੁਹਾਡੀ?
ਆਉਣ ਵਾਲਾ ਸਮਾਂ ਇਹ ਆ, ਅਸੀਂ ਬੜੀ ਸ਼ਾਨੋ ਸ਼ੌਕਤ ਨਾਲ ਤ੍ਰਿਪਤ ਰਜਿੰਦਰ ਸਿੰਘ ਬਾਜਵੇ ਦੀ ਮਦਦ ਕਰਨੀ ਆ, ਸੁਖਜਿੰਦਰ ਰੰਧਾਵੇ ਦੀ ਮਦਦ ਕਰਨੀ ਆ। ਜਿੰਨੇ ਮੇਰੇ ਕਾਂਗਰਸੀ ਲੀਡਰ ਨੇ, ਮੈਂ ਸਾਰਿਆਂ ਦੇ ਨਾਲ ਆ, ਉਹਨਾਂ ਦੇ ਨਾਲ ਡਟ ਕੇ ਮਿਹਨਤ ਕਰਾਂਗਾ, ਉਹਨਾਂ ਦੀ ਮਦਦ ਕਰਾਂਗਾ ਤੇ ਆਉਣ ਵਾਲਾ ਸਮਾਂ ਸਾਡਾ ਵਾ, ਬੜਾ ਚੰਗਾ ਭਵਿੱਖ ਹੋਊਗਾ ਕਾਂਗਰਸ ਦਾ।
ਆਮ ਆਦਮੀ ਪਾਰਟੀ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਉਹਨਾਂ ਦਾ?
ਆਮ ਆਦਮੀ ਪਾਰਟੀ ਦਾ ਸਾਰੇ ਪੰਜਾਬ ਤੁਹਾਨੂੰ ਪਤਾ ਜੋ ਇਸ ਵੇਲੇ ਹਾਲਾਤ ਚੱਲ ਰਹੇ ਆ ਵੀ ਕਿਸ ਤਰ੍ਹਾਂ ਦੀ ਕੰਪੇਨ ਉਹਨਾਂ ਕੀਤੀ ਤੇ ਕਿਸ ਤਰ੍ਹਾਂ ਚੱਲੇ। ਅਕਾਲੀ ਦਲ ਨੇ ਉਹਨਾਂ ਨੂੰ ਐਰਕਾ ਮੋਢਾ ਦੇ ਕੇ ਨਾਲ ਸਾਥ ਦਿੱਤਾ, ਉਹਨਾਂ ਦੀ ਬੜੀ ਮਿਹਰਬਾਨੀ। ਹੁਣ ਆਉਣ ਵਾਲਾ ਸਮਾਂ ਦੱਸੂਗਾ ਅਕਾਲੀ ਦਲ ਕਿਸ ਕਰਵਟ ਊਠ ਬੈਠਦਾ।
ਇਹਨਾਂ ਡੇਰਾ ਬਾਬਾ ਨਾਨਕ ਚ ਆਮ ਆਦਮੀ ਦੀ ਅਕਾਲੀ ਦਲ ਵੱਲੋਂ ਮਦਦ ਕੀਤੀ ਗਈ, ਇਹਨਾਂ ਦਾ ਗੱਠਜੋੜ ਹੀ ਇੱਥੇ।
ਇਹ ਨਾ ਪੁੱਛੋ ਮੈਨੂੰ।